ਕਿਸਾਨਾਂ ਵੱਲੋਂ ਕੀਤੀ ਗਈ ਹੜਤਾਲ ਦਾ ਅੱਜ ਚੌਥਾ ਦਿਨ ਹੈ। ਕਿਸਾਨਾਂ ਦੇ ਬੰਦ ਦਾ ਅਸਰ ਭਾਵੇਂ ਸ਼ਹਿਰਾਂ ਵਿੱਚ ਸਬਜ਼ੀਆਂ ਆਦਿ ਦੀ ਮਹਿੰਗਾਈ ਦੇ ਰੂਪ ਵਿੱਚ ਦਿਸਣਾ ਸ਼ੁਰੂ ਹੋ ਗਿਆ ਹੈ, ਪਰ ਬੰਦ ਦੌਰਾਨ ਕੁਝ ਅਜਿਹੇ ਪੱਖ ਵੀ ਸਾਹਮਣੇ ਆ ਰਹੇ ਨੇ ਜੋ ਇੱਕ ਤਰ੍ਹਾਂ ਨਾਲ ਕਿਸਾਨੀ ਅੰਦੋਲਨ ਨੂੰ ਕਮਜ਼ੋਰ ਕਰਨ ਵਾਲੇ ਨੇ। ਉਹ ਪੱਖ ਇਹ ਹਨ ਕਿ ਇਸ ਬੰਦ ਨਾਲ ਗਰੀਬ ਕਿਸਾਨਾਂ ਨੂੰ ਵੱਡੀ ਮਾਰ ਝੱਲਣੀ ਪੈ ਰਹੀ ਹੈ। ਕਈ ਛੋਟੇ ਕਿਸਾਨਾਂ ਨੂੰ ਕਿਸਾਨ ਜਥੇਬੰਦੀਆਂ ਵੱਲੋਂ ਕੀਤੀ ਜਾ ਰਹੀ ਜ਼ਬਰਦਸਤੀ ਮਹਿੰਗੀ ਪੈਂਦੀ ਜਾ ਰਹੀ ਹੈ। ਕਿਸਾਨ ਜਥੇਬੰਦੀਆਂ ਵੱਲੋਂ ਜ਼ਬਰੀ ਦੁੱਧ ਅਤੇ ਸਬਜ਼ੀਆਂ ਖੋਹ ਕੇ ਸੜਕਾਂ ਤੇ ਖਿਲਾਰੀਆਂ ਜਾ ਰਹੀਆਂ ਨੇ। ਜ਼ਾਹਿਰ ਹੈ ਕਿ ਜਦੋਂ ਕਿਸੇ ਅਜਿਹੇ ਗਰੀਬ ਵਿਅਕਤੀ ਦੀ ਸਬਜ਼ੀ ਸੜਕਾਂ ਤੇ ਖਿਲਾਰੀ ਜਾਵੇਗੀ ਜੋ ਆਪਣੇ ਘਰ ਦਾ ਗੁਜ਼ਾਰਾ ਮਸਾਂ ਚਲਾਉਂਦਾ ਹੈ, ਤਾਂ ਕੀ ਹੋਵੇਗਾ? ਅਜਿਹਾ ਇੱਕ ਵਾਕਿਆ ਸੋਸ਼ਲ ਮੀਡੀਆ ਤੇ ਆਈ ਇੱਕ ਵੀਡੀਓ 'ਚ ਸਾਹਮਣੇ ਆਇਆ ਹੈ, ਜਿੱਥੇ ਕਿਸਾਨ ਜਥੇਬੰਦੀਆਂ ਨੇ ਇੱਕ ਗਰੀਬ ਸਿੱਖ ਕਿਸਾਨ ਦੀ ਸਬਜ਼ੀ ਖੋਹ ਕੇ ਸੜਕ ਤੇ ਖਿਲਾਰ ਦਿੱਤੀ, ਪਰ ਅੱਗੇ ਜੋ ਹੋਇਆ ਤੁਸੀਂ ਆਪ ਹੀ ਦੇਖ ਲਵੋ।
ਜੀ ਕੁਛ ਨਹੀਂ ਕੀਤਾ, ਬਦਮਾਸ਼ੀ ਕਰਦੇ ਫਿਰਦੇ ਨੇ। ਔਰ ਮੈਂ ਚੈਲੰਜ ਕਰਨਾ, ਜੇ ਮੇਰੇ ਕੋਲ ਕਿਰਪਾਨ ਹੁੰਦੀ ਮੈਂ ਕਿੱਦਾਂ ਗਾਟਾ ਲਾ ਦੇਣਾ ਸੀ।
ਬਾਤ ਅੜ ਜਾਂਦਾ ਕਿੱਦਾਂ ਦਾ ਵਧੀਆ ਰਹਿੰਦਾ, ਦੇਖੀ ਜਾਂਦੀ ਨਿਬੜ ਜਾਣਾ ਕੰਮ।
ਹਾਂ, ਮੈਂ ਵੀ ਗੁਰੂ ਦਾ ਸਿੱਖ ਨਹੀਂ, ਜੇ ਹੁਣ ਆਏਗਾ ਨੇੜੇ ਲੱਗੇ, ਜੇ ਕਿਰਪਾਨ ਨਾਲ ਗਾਟਾ ਲਾ ਦੇ ਤਾਂ ਕਹਿ ਦੀ ਮੈਨੂੰ।
ਤੁਸੀਂ ਕੀ ਮੰਗ ਕਰਦੇ ਹੋ ਹੁਣ?
ਮੈਂ ਮੰਗ ਕਰਨਾ ਇਹਨਾਂ ਸਬਜ਼ੀ ਮੇਰੀ ਕੱਲ੍ਹ ਤਕਰਾਰੀ ਗੱਲ ਕਰਨ ਮੇਰੇ ਨਾਲ ਆਣ ਕੇ।
ਕੌਣ ਸੀ ਬੰਦੇ, ਕੁਛ ਹੈ ਪਛਾਣ ਤੋਂ ਕੋਈ?
ਇਹ ਬੰਦੇ ਇਹਨਾਂ ਦੇ ਨਹੀਂ ਆ, ਪਤਾ ਨਹੀਂ ਕਿੱਥੋਂ ਹੁੱਲੜਬਾਜ਼ ਲੱਗੇ ਫਿਰਦੇ ਨੇ, ਕਿੱਥੋਂ ਨਹੀਂ। ਕੋਈ ਨਹੀਂ ਹੈਗਾ ਇੱਥੇ ਹੁਣ, ਸਭ ਭੱਜ ਭੁੱਜ ਗਏ ਨੇ।
ਜਿਹੜਾ ਇਹ ਇਹਨਾਂ ਨੇ ਸਿਸਟਮ ਚਲਾਇਆ ਵੀ ਸਬਜ਼ੀ ਦੁੱਧ।
ਇਹਨਾਂ ਦਾ ਕਿਸਾਨ ਯੂਨੀਅਨ ਦਾ ਮੈਂਬਰ ਜਿਹੜਾ ਪ੍ਰਧਾਨ ਹੈ, ਮੇਰੇ ਨਾਲ ਗੱਲ ਕਰੇ। ਸਬਜ਼ੀ ਖਿਲਾਰਨ ਦਾ ਕੀ ਮਤਲਬ ਹੈ? ਸਬਜ਼ੀ ਖਿਲਾਰਨ ਦਾ ਕੀ ਮਤਲਬ? ਮੇਰੇ ਨਾਲ ਗੱਲ ਕਰੇ ਆਣ ਕੇ।
ਜਾਂ ਦੁੱਧ ਹੈ, ਦੁੱਧ ਕਹਿੰਦਾ ਨੂੰ ਮੋੜ ਤੋਂ ਖੰਡਿਆਣ ਦਾ ਡੋਲਣ ਦਾ ਕੀ ਮਤਲਬ ਇਹਨਾਂ ਨੂੰ ਕੋਈ
ਦੁੱਧ ਤਾਂ ਗਰੀਬਾਂ ਨੂੰ ਵੰਡ ਦਿੰਦੇ ਨੇ, ਜਿਹਨੂੰ ਮਰਜ਼ੀ ਦਾ ਰੋੜ ਦਾ ਕੀ ਮਤਲਬ ਹੈ?
ਗਰੀਬਾਂ ਦੇ ਮੂੰਹ ਤੋਂ ਪੈ ਜਾਏ ਖੀਰ ਕਰਕੇ ਖਿਲਾ ਦਿਓ ਭਾਵੇਂ
ਇਹ ਸਭ ਸਵਾਦ ਤਾਂ ਹੈ ਜੇ ਆਪਣੇ ਝੋਨੇ ਵਾਰੀ ਜਾਂ ਕਣਕ ਵਾਰੀ ਕਣਕ ਬੀਜਣੀ ਬੰਦ ਕਰਨਾ, ਝੋਨਾ ਬੀਜਣਾ ਬੰਦ ਕਰਨਾ। ਇਹ ਕੀ ਗੱਲ ਹੋਈ? ਸਬਜ਼ੀ ਖਿਲਾਰਤੀ।
ਸਾਰੇ ਕੈਸੇ ਨੂੰ ਬੰਦ ਕਰੋ ਫੇਰ ਤੋਂ ਠੀਕ ਹੈ।
ਇਹ ਸਾਡੇ ਪੰਜ ਜਣੇ ਸਬਜ਼ੀ ਤੋੜੀ ਹੈ ਜਨਾਨੀਆਂ ਨੇ, ਜਿਹੜੀਆਂ ਲੈਂਦੀਆਂ ਨੇ ਮੁੱਲ ਪੈ ਲੈਂਦੀਆਂ ਨੇ, ਉਹਨਾਂ ਨੇ ਤੋੜੀ ਸਬਜ਼ੀ।
ਭਾਵੇਂ ਕਿ ਕਿਸਾਨਾਂ ਵੱਲੋਂ ਸ਼ਹਿਰਾਂ ਨੂੰ ਦੁੱਧ ਤੇ ਸਬਜ਼ੀਆਂ ਦੀ ਸਪਲਾਈ ਬੰਦ ਕੀਤੀ ਗਈ ਹੈ ਤਾਂ ਜੋ ਆਪਣੀਆਂ ਮੰਗਾਂ ਮਨਵਾਉਣ ਲਈ ਸਰਕਾਰ ਤੇ ਦਬਾਅ ਬਣਾਇਆ ਜਾ ਸਕੇ, ਪਰ ਇਸ ਦੀ ਵੱਡੀ ਮਾਰ ਖੁਦ ਗਰੀਬ ਕਿਸਾਨਾਂ ਨੂੰ ਝੱਲਣੀ ਪੈ ਰਹੀ ਹੈ, ਜਿਨ੍ਹਾਂ ਦੇ ਘਰ ਦਾ ਗੁਜ਼ਾਰਾ ਮਸਾਂ ਚੱਲਦਾ ਹੈ। ਸੋ ਕਿਸਾਨਾਂ ਦਾ ਸੰਘਰਸ਼ ਉਦੋਂ ਤੱਕ ਪੂਰੀ ਤਰ੍ਹਾਂ ਕਾਮਯਾਬ ਨਹੀਂ ਹੋ ਸਕਦਾ ਜਦੋਂ ਤੱਕ ਸਾਰੇ ਕਿਸਾਨ ਇਸ ਸੰਘਰਸ਼ 'ਚ ਸ਼ਾਮਿਲ ਨਾ ਹੋਣ। Bureau report, Spokesman TV.